ਸੁਖਬੀਰ ਬਾਦਲ ਹੋਰਾਂ ਦੀ ਕਰ ਲਈਏ ਮਿੰਟੂ ਜੀ, ਦੁਬਾਰਾ ਪ੍ਰਧਾਨ ਬਣ ਗਏ ਨੇ। ਜਿਵੇਂ ਮੈਨੂੰ ਥੋੜ੍ਹਾ ਜਿਹਾ ਯਾਦ ਹੈ, ਸ਼ੁੱਕਰਵਾਰ ਨੂੰ ਇੱਕ ਕਮੈਂਟ ਆਇਆ ਸੀ ਕਿ ਸੁਖਬੀਰ ਬਾਦਲ ਦੁਬਾਰਾ ਪ੍ਰਧਾਨ ਬਣਨਗੇ, ਔਰ ਤੁਸੀਂ ਸਹਿਜੇ ਜੇ ਕਿਹਾ ਸੀ ਕਿ ਹੋਰ ਕੌਣ ਬਣੇਗਾ ਤੇ ਜਾਂ ਫਿਰ ਕਿੱਧਰ ਜਾਏਗੀ ਪ੍ਰਧਾਨਗੀ। ਉਹੀ ਗੱਲ ਬਾਅਦ ਚ ਖਬਰ ਵੀ ਆਈ ਕਿ Sukhbir Singh Badal ਹੋਰਾਂ ਨੂੰ ਫੇਰ ਤੋਂ ਪ੍ਰਧਾਨ ਬਣਾ ਲਿਆ। ਤੇ ਇੱਕ ਵਾਰੀ ਤਾਂ ਕਹਿ ਲਓ ਕਿ ਜਿਵੇਂ ਕਹਿੰਦੇ ਵਾਰੇ ਨਿਆਰੇ ਹੋ ਗਏ, ਸਭ ਕੁਝ ਠੀਕ ਠਾਕ ਹੋ ਗਿਆ। ਹੁਣ ਫਿਰ ਜਿਵੇਂ ਉਹ ਗੀਤ ਸੀਗਾ ਪੰਜਵਾਂ ਗੇਅਰ, ਪੰਜਵਾਂ ਗੇਅਰ ਪਾ ਕੇ ਰਾਜਨੀਤੀ ਹੋਏਗੀ।
ਦੇਖੋ, ਕੱਲ ਇਹਨਾਂ ਨੇ ਇਕੱਠ ਕਰ ਲਿਆ ਵਿਸਾਖੀ ਦੇ ਮੌਕੇ ਤੇ, ਅਕਾਲੀਆਂ ਦੀ ਕਾਨਫਰੰਸ ਤੇ ਸੁਭਾਵਿਕ ਹੈ ਹੋਏਗੀ ਹੋਏਗੀ, ਪਰ ਇਕੱਲੇ ਇਹ ਨਹੀਂ, ਜੇ ਤੁਸੀਂ ਦੇਖੋਗੇ ਤਾਂ ਸਿਮਰਨਜੀਤ ਸਿੰਘ ਮਾਨ ਹੋਰੀ, ਉਹਨਾਂ ਨੇ ਵੀ ਕਾਨਫਰੰਸ ਰੱਖੀ ਸੀਗੀ।
ਹੂੰ ਜੀ ਜੀ ਹੂੰ
ਇਸ ਤੋਂ ਇਲਾਵਾ ਜੋ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਨੇ ਵੀ ਰੱਖੀ ਸੀ।
ਹੂੰ ਜੀ ਬਿਲਕੁਲ ਬਿਲਕੁਲ ਹੂੰ
ਸਾਰੇ ਅਕਾਲੀ ਮੈਦਾਨ 'ਚ ਸੀਗੇ ਲਗਭਗ। ਤਾਂ ਇਕੱਠ ਇਹਨਾਂ ਦਾ ਪ੍ਰਭਾਵੀ ਇਕੱਠ ਸੀਗਾ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ
ਇਕੱਠ ਕਰ ਲੈਂਦੇ ਆ ਅਕਾਲੀ, ਇਹਦੇ 'ਚ ਕੋਈ ਮੇਰੇ ਖਿਆਲ ਦੇ ਨਾਲ ਅਤਕਥਨੀ ਨਹੀਂ ਹੈ। ਹੁਣ ਇਹੀ ਤੇ ਕਾਰਨ ਸੀਗਾ ਕਿ ਇਹਨਾਂ ਨੂੰ ਕਾਹਲੀ ਕਾਹਲੀ ਦੇ ਵਿੱਚ ਫਿਰ ਵਿਸਾਖੀ ਤੋਂ ਪਹਿਲਾਂ ਚੁਣ ਲਿਆ ਗਿਆ।
ਹੂੰ
ਹੁਣ ਉਸ ਪਾਸੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ ਕਿ ਕਿਵੇਂ ਬਣੇ ਜੀ, ਕਾਹਤੋਂ ਬਣੇ, ਉਹ ਤੇ ਬਣ ਗਏ।
ਉਹ ਤੇ ਬਣ ਗਏ ਬਿਲਕੁਲ।
ਆਹੀ ਗੱਲ ਮੈਂ ਕਹਿੰਦਾ ਸੀਗਾ ਸ਼ੁਰੂ 'ਚ ਹੀ ਕਿ ਅਖੀਰ ਹੋਣਾ ਆਹੀ ਸੀਗਾ। ਜੇ Sukhbir Singh Badal ਉਦੋਂ ਹੀ ਗੱਜ ਵੱਜ ਕੇ ਕਹਿ ਦਿੰਦੇ ਕਿ ਆਜੋ ਜਿੰਨੇ ਮੈਦਾਨ 'ਚ ਆਉਣਾ ਲੜ ਲਓ, ਤਾਂ ਮੈਂ ਅਸਤੀਫਾ ਦੇ ਕੇ ਦੁਬਾਰਾ ਚੁਣ ਕੇ ਆ ਜਾਂਦਾ, ਬਰਾਬਰ ਜਿੰਨੇ ਆਉਣਾ ਆ ਜਾਓ, ਠੀਕ ਹੈ ਨਾ ਜੀ।
ਹੂੰ ਜੀ ਹੂੰ ਤੇ ਫਿਰ ਵੀ ਆਈ ਹੋਣਾ ਸੀ ਬਿਲਕੁਲ।
ਤਾਂ ਨੁਕਸਾਨ ਜਿਹੜਾ ਇੰਨਾ ਹੋਇਆ ਸ਼ਾਇਦ ਨਾ ਹੁੰਦਾ। ਹੁਣ ਰਹੀ ਗੱਲ ਕਿ ਪੰਜਵਾਂ ਗੇਅਰ, ਦੇਖੋ ਹੁਣ ਗੇਅਰ ਤਾਂ ਕਿਹੜਾ ਪੈਂਦਾ ਉਹ ਤਾਂ ਸਮਾਂ ਦੱਸੂਗਾ, ਪਰ ਇੱਕ ਵਾਰੀ ਨਵੇਂ ਸਿਰੇ ਤੋਂ ਸ਼ੁਰੂਆਤ ਜ਼ਰੂਰ ਹੋਈ ਆ।
ਹੂੰ
ਹੁਣ ਸ਼ੁਰੂਆਤ ਹੋਈ ਹੈ ਤਾਂ ਦੂਸਰੇ ਪੱਖ ਤੋਂ ਜੇ ਤੁਸੀਂ ਜਿਹੜੀ ਕਮੇਟੀ ਇਸ ਵੇਲੇ ਭਰਤੀ ਕਰ ਰਹੀ ਆ, ਉਹਨਾਂ ਦੇ ਜਿੰਨੇ ਵੀ ਬਿਆਨਾਤ ਤੁਸੀਂ ਦੇਖੋਗੇ, ਜਿੰਨੇ ਵੀ ਰਿਐਕਸ਼ਨ ਨੇ, ਉਹ ਸਿੱਧੇ ਤੌਰ ਤੇ ਇਸ ਸਮੁੱਚੀ ਪ੍ਰਕਿਰਿਆ 'ਚ ਜਿਹੜੀ ਬੁਨਿਆਦ ਹੈ ਭਰਤੀ, ਉਸ ਨੂੰ ਹੀ ਨਕਾਰ ਰਹੇ ਨੇ।
ਹੂੰ ਹੂੰ ਜੀ ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ।
ਹੂੰ
ਉਹ ਕਹਿੰਦੇ ਆ ਜੀ ਕਿ ਇਹ ਜਿਹੜੀ ਫਰਜ਼ੀ ਭਰਤੀ ਸੀ, ਫਰਜ਼ੀ ਭਰਤੀ ਤੋਂ ਬਾਅਦ ਇਹਨਾਂ ਨੇ ਡੈਲੀਗੇਟ ਬਣਾਏ, ਡੈਲੀਗੇਟ ਜਿਹੜੇ ਸੀਗੇ ਫਿਰ ਉਹਨਾਂ ਨੇ ਅਗਾਂਹ ਪ੍ਰਧਾਨ ਚੁਣ ਲਿਆ।
ਹੂੰ
ਇਹਨਾਂ ਨੇ ਤੇ ਇੱਕ ਤਰ੍ਹਾਂ ਨਾਲ ਭਾਈ ਜੋ ਦੋ ਦਸੰਬਰ ਵਾਲਾ ਹੁਕਮ ਹੋਇਆ ਸੀਗਾ ਉਹਦੀ ਬਿਲਕੁਲ ਅਦੂਲੀ ਕੀਤੀ ਆ।
ਹੂੰ ਹੂੰ
ਹੁਣ ਕੱਲ ਤੁਸੀਂ ਵੇਖਿਆ ਹੋਣਾ ਕਿ ਇੱਕ ਵੀਡੀਓ ਬੜਾ ਵਾਇਰਲ ਹੁੰਦਾ, ਉਹਦੇ ਚ ਮਜੀਠੀਆ ਸਾਹਿਬ ਆਪਦਾ ਹਿਸਾਬ ਕਿਤਾਬ ਬਰੋਬਰ ਕਰਦੇ ਪਏ ਨੇ, ਚੀਮਾ ਸਾਹਿਬ ਨਾਲ ਵੀ, ਭੁੰਦੜ ਸਾਹਿਬ ਦੇ ਨਾਲ ਵੀ, ਉਹ ਹਿਸਾਬ ਕਿਤਾਬ ਸੀਗਾ ਉਹ ਬਰਾਬਰ ਕਰਤਾ ਉਹਨਾਂ ਨੇ।
ਹੂੰ ਭੂੰਦੜ ਸਾਹਿਬ ਹੋਰਾਂ ਨਾਲ ਜੀ।
ਪਰ ਗੱਲ ਇਹ ਆ ਕਿ ਗੇਅਰ ਠੀਕ ਆ, ਉਹ ਸਮਾਂ ਜਾਂ ਸਪੀਡ ਦੱਸੂਗੀ ਕਿ ਕਿਹੜਾ ਪੈਂਦਾ ਕਿਹੜਾ ਨਹੀਂ ਪੈਂਦਾ, ਪਰ ਜਿੰਨਾ ਕੁ ਉੱਥੋਂ ਆਪਾਂ ਦੇਖਦੇ ਆ ਜੋ ਰਿਐਕਸ਼ਨ ਆ ਰਿਹਾ, ਜਿਹੜੀ ਧਿਰ ਇਸ ਵੇਲੇ ਭਰਤੀ ਦੇ ਵਿੱਚ ਯਤਨਸ਼ੀਲ ਹੈ, ਉਹਨਾਂ ਦੇ ਰਿਐਕਸ਼ਨਸ ਤੋਂ ਜਾਂ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਇਹ ਚੀਜ਼ ਕਿਤੇ ਨਾ ਕਿਤੇ ਸੂਖਮ ਸਾਹਿਬ ਨਜ਼ਰ ਆਉਂਦੀ ਹੈ ਪ੍ਰਤੱਖ ਤੌਰ ਤੇ ਕਿ ਜਿਹੜੀ ਗੱਲ ਅਸੀਂ ਪਿਛਲੇ ਕੁਝ ਦਿਨਾਂ ਤੋਂ ਕਹਿ ਰਹੇ ਹਾਂ ਕਿ ਸ਼ਾਇਦ ਇੱਕ ਲੜਾਈ ਮੁੱਕ ਜਾਏਗੀ, ਪ੍ਰਧਾਨਗੀ ਦੀ ਲੜਾਈ ਤਾਂ ਹੁਣ ਖਤਮ ਹੋ ਗਈ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਬਣ ਗਏ Sukhbir Singh Badal, ਪਰ ਦੂਜੀ ਲੜਾਈ ਇੱਥੋਂ ਸ਼ੁਰੂ ਹੋ ਸਕਦੀ ਹੈ, ਜਿਹਦੀ ਅੱਗੇ ਅਸੀਂ ਗੱਲ ਬਹੁਤ ਵਾਰੀ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਭਰਤੀ ਨੂੰ ਕੋਈ ਕਾਨੂੰਨੀ ਚੈਲੰਜ ਦਰਪੇਸ਼ ਆ ਸਕਦਾ ਹੈ, ਕਿਉਂਕਿ ਉਹ ਵਾਰ-ਵਾਰ ਇੱਕੋ ਗੱਲ ਕਹਿ ਰਹੇ ਹਨ।
ਹੂੰ ਜੀ ਹੂੰ ਜੀ ਹੂੰ ਜੀ ਹੂੰ।
ਤਾਂ ਸਭ ਤੋਂ ਪਹਿਲਾਂ ਤਾਂ ਆਪਣੀ ਭਰਤੀ ਜਿਹੜੀ ਹੈ ਉਹ ਮੁਕੰਮਲ ਕਰਨਗੇ।
ਜੀ।
ਜਦੋਂ ਭਰਤੀ ਮੁਕੰਮਲ ਹੋ ਗਈ ਤਾਂ ਫਿਰ ਨਿਤਾਰਾ ਹੋਊਗਾ ਨਾ ਕਿ ਅਸਲੀ ਕਿਹੜੀ ਹੈ ਜੀ ਤੇ ਫਰਜ਼ੀ ਕਿਹੜੀ ਹੈ।
ਜੀ ਬਿਲਕੁਲ।
ਉਹ ਆਪਣੇ ਆਪ ਨੂੰ ਸਿੱਧ ਕਰਨਗੇ ਕਿ ਆ ਦੇਖੋ ਜੀ, ਅਸੀਂ ਭਰਤੀ ਇਸ ਤਰੀਕੇ ਨਾਲ ਕੀਤੀ ਆ ਤਾਂ ਇਹਨਾਂ ਨੇ ਇਸ ਤਰੀਕੇ ਨਾਲ ਕੀਤੀ ਆ, ਉਹ ਫਿਰ ਗਲਤ ਸਿੱਧ ਕਰਨਗੇ।
ਹੂੰ। ਜੀ। ਹੂੰ।
ਤੇ ਜੇ ਗਲਤ ਸਿੱਧ ਹੁੰਦੀ ਹੈ ਚੀਜ਼ ਤਾਂ ਫਿਰ ਉਹਦਾ ਅਸਰ ਕਿੱਥੇ ਪੈਣਾ ਜਾ ਕੇ?
ਬਿਲਕੁਲ। ਹੂੰ।
ਤਾਂ ਅਸਰ ਤੇ ਪੈਣਾ ਨਾ ਕਿ ਕਾਨੂੰਨੀ ਲੜਾਈ ਜਿਹੜੀ ਆ ਉਹ ਵਿੱਢੀ ਜਾਵੇ, ਕਿਉਂਕਿ ਉਦਾਂ ਤੇ ਤੁਸੀਂ ਖੇਡੀ ਜਾਓ, ਫਰਜ਼ੀ ਫਰਜ਼ੀ ਭਰਤੀ ਭਰਤੀ ਜੋ ਮਰਜ਼ੀ ਕਰੀ ਜਾਓ,
ਜੀ। ਹੂੰ ਹੂੰ ਬਿਲਕੁਲ, ਕਿਸੇ ਨੂੰ ਕੁਝ ਵੀ ਕਹਿ ਸਕਦੇ ਹਾਂ ਆਪਾਂ।
ਪਰ ਉਹਦਾ ਜੇ ਕੋਈ ਨਿਚੋੜ ਕੱਢਣਾ ਹੈ ਜਾਂ ਨਤੀਜਾ ਕੱਢਣਾ ਹੈ ਤਾਂ ਉਹ ਤਾਂ ਫਿਰ ਇੱਕ ਅਥਾਰਟੀ ਕੋਲ ਹੀ ਜਾਓਗੇ ਨਾ ਤੁਸੀਂ, ਚਾਹੇ ਚੋਣ ਕਮਿਸ਼ਨ ਹੈ।
ਹੂੰ। ਜੀ।
ਕਿਉਂਕਿ ਹੁਣ ਦੇਖੋ, ਇੱਕ ਤੇ ਇਹ ਹੈ ਕਿ ਅਕਾਲ ਤਖਤ ਸਾਹਿਬ ਤੇ ਹੁਣ ਜਥੇਦਾਰ ਵੀ ਪੁਰਾਣੇ ਵਾਲੇ ਨਹੀਂ ਰਹੇ, ਗੜਗੱਜ ਸਾਹਿਬ ਆ ਗਏ, ਠੀਕ ਹੈ ਜੀ।
ਹੂੰ। ਜੀ।
ਤਾਂ ਗੜਗੱਜ ਸਾਹਿਬ ਤੇ ਬਿਲਕੁਲ ਇੱਧਰ ਕੋਈ ਰੁਚੀ ਦਿਖਾਈ ਨਹੀਂ ਰਹੇ, ਸਮਝਦੇ ਹੋ ਨਾ?
ਹੂੰ। ਜੀ।
ਉਹ ਤੇ ਗਿਆਨੀ ਰਘਵੀਰ ਸਿੰਘ ਸੀ ਜੋ ਵਾਰ-ਵਾਰ ਵਾਰ-ਵਾਰ ਚਲੋ ਕਹਿਣ ਤੇ ਕੋਈ ਨਾ ਕੋਈ ਬਿਆਨ ਦੇ ਜਾਂਦੇ ਸੀਗੇ, ਬਾਅਦ ਦੇ ਵਿੱਚ ਉਹਨਾਂ ਨੇ ਵੀ ਬਚਣਾ ਸ਼ੁਰੂ ਕਰ ਦਿੱਤਾ ਸੀਗਾ।
ਹੂੰ।
ਪਰ ਇੱਥੇ ਤੇ ਗੜਗੱਜ ਸਾਹਿਬ ਆ ਗਏ, ਠੀਕ ਹੈ ਜੀ।
ਜੀ।
ਤਾਂ ਹੁਣ ਉਹਨਾਂ ਨੇ ਤੇ ਗੱਜ ਵੱਜ ਕੇ ਇੱਧਰ ਨਹੀਂ ਕਹਿਣਾ, ਕਿਉਂਕਿ ਉਹਨਾਂ ਦੀ ਨਿਯੁਕਤੀ ਨੂੰ ਲੈ ਕੇ ਤੇ ਵਿਵਾਦ ਉੱਠੇ ਜਾਂ ਕਈ ਸਵਾਲ ਉੱਠੇ ਸਨ।
ਪਹਿਲਾਂ ਹੀ, ਬਿਲਕੁਲ। ਜੀ।
ਤਾਂ ਹੁਣ ਜੇ ਆਪਾਂ ਦੇਖੀਏ ਤਾਂ ਜਿਹੜੀ ਭਰਤੀ ਆ ਉਹ ਫਿਰ ਭਰਤੀ ਅਕਾਲ ਤਖਤ ਸਾਹਿਬ ਤੇ ਜਾਣੀ ਨਹੀਂ, ਨਾ ਹੀ ਅਕਾਲ ਤਖਤ ਸਾਹਿਬ ਨੇ ਕੋਈ ਫੈਸਲਾ ਕਰਨਾ ਇਸ ਮੁਤਲਕ, ਠੀਕ ਹੈ ਜੀ।
ਫੈਸਲਾ ਕਰਨਾ ਜੀ। ਹੂੰ।
ਤਾਂ ਇਹਦਾ ਮਤਲਬ ਤਾਂ ਇਹੋ ਹੀ ਨਿਕਲਦਾ ਹੈ ਨਾ, ਆਪਾਂ ਜੇ ਦੇਖੀਏ ਸਰਲ ਤੇ ਸਾਦੇ ਢੰਗ ਦੇ ਨਾਲ ਸਮਝਣ ਦਾ ਯਤਨ ਕਰਕੇ, ਕਿ ਫਿਰ ਇਹੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਚੋਣ ਕਮਿਸ਼ਨ ਵਰਗੀ ਅਥਾਰਟੀ ਦੇ ਕੋਲ ਜਾਂ ਕਹਿ ਲਓ ਕਿ ਕੋਈ ਕੋਰਟ ਕਚਹਿਰੀ, ਉਹਦੇ ਕੋਲ ਜਾ ਕੇ ਵਾਜਬੀਅਤ ਜਿਹੜੀ ਹੈ ਉਹ ਦੱਸੀ ਜਾਵੇ ਕਿ ਆਹ ਚੀਜ਼ ਦੀ ਜਿਹੜੀ ਵਾਜਬੀਅਤ ਹੈ ਕਿ ਉਹ ਬਾਈ ਸਹੀ ਹੈ, ਆਹ ਜਿਹੜੀ ਹੈ ਉਹ ਉਹਦੀ ਵਾਜਬੀਅਤ ਉਹਦੀ ਕਹਿ ਲਓ ਕਿ ਬਈ ਜਾਇਜ਼ਤਾ ਨਹੀਂ ਹੈ।
ਜੀ। ਹੂੰ। ਜੀ।
ਤਾਂ ਇਹ ਇਹ ਸਿੱਧ ਕਿਹਨੇ ਕਰਨਾ?
ਹੂੰ।
ਤਾਂ ਜਾਂ ਤਾਂ ਕਾਨੂੰਨੀ ਕਸਵੱਟੀ ਤੇ ਜਾ ਕੇ ਉਹ ਕਹਿ ਲਓ ਕਿ ਫੈਸਲਾ ਹੋਣਾ, ਤੇ ਜਾਂ ਜੋ ਚੁਣਾਵੀ ਅਥਾਰਟੀ ਹੈ ਉਹਨਾਂ ਦੇ ਕੋਲ ਉਹੀ ਕਰ ਸਕਦੇ ਆ ਫੈਸਲਾ।
ਜੀ। ਹੂੰ ਹੂੰ ਹੂੰ। ਅਜੇ ਵੀ ਉਹ ਕਹਿ ਸਕਦੇ ਹਾਂ ਕਿ ਅਜੇ ਵੀ ਮੁਸ਼ਕਲਾਂ ਦਰਪੇਸ਼ ਆ ਸਕਦੀਆਂ ਨੇ, ਰਸਤਾ ਬਹੁਤ ਸਿੱਧਾ ਪੱਧਰਾ ਨਹੀਂ ਹੋ ਗਿਆ ਇੱਕ ਤਰ੍ਹਾਂ।
ਹਾਂਜੀ, ਤਾਂ ਹਾਂਜੀ ਹਾਂ, Sukhbir Singh Badal ਵਾਸਤੇ ਇੱਕ ਵੱਡੀ ਰਾਹਤ ਦੀ ਗੱਲ ਹੈ, ਉਹ ਹੈ ਅੰਮ੍ਰਿਤਪਾਲ ਸਿੰਘ।
ਹੂੰ।
ਤੁਸੀਂ ਕਹੋਗੇ ਕਿ ਅੰਮ੍ਰਿਤਪਾਲ ਸਿੰਘ ਕਿਵੇਂ Sukhbir Singh Badal ਲਈ ਰਾਹਤ ਜਿਹੜੀ ਹੈ ਨਾ ਉਹ ਲੈ ਕੇ ਆਏ ਆ?
ਹੂੰ।
ਤਾਂ ਤੁਸੀਂ ਦੇਖਿਆ ਹੋਣਾ ਕਿ ਫਰਵਰੀ ਦੇ ਵਿੱਚ, ਲਗਭਗ ਫਰਵਰੀ ਦੇ ਵਿੱਚ ਇਹ ਖਬਰਾਂ ਆ ਗਈਆਂ ਸਨ ਕਿ ਐਸਜੀਪੀਸੀ ਦੀਆਂ ਜਿਹੜੀਆਂ ਵੋਟਰ ਲਿਸਟਾਂ ਨੇ, ਉਹਨਾਂ ਨੂੰ ਅੰਤਮ ਸ਼ੋਅ ਮਿਲ ਗਈ ਆ।
ਹੂੰ। ਜੀ।
ਜਦੋਂ ਵੋਟਰ ਸੂਚੀਆਂ ਅਪਡੇਟ ਹੋ ਜਾਂਦੀਆਂ ਨੇ, ਵੋਟਾਂ ਬਣ ਜਾਂਦੀਆਂ, ਉਸ ਤੋਂ ਬਾਅਦ ਸਿਰਫ ਵੋਟਾਂ ਪੈਣੀਆਂ ਹੁੰਦੀਆਂ।
ਹੂੰ ਪੈਣੀਆਂ ਹੁੰਦੀਆਂ ਨੇ, ਬਿਲਕੁਲ।
ਉਸ ਤੋਂ ਬਾਅਦ ਤੁਸੀਂ ਇੱਕ ਗੱਲ ਨੋਟ ਕੀਤੀ ਹੋਣੀ ਹੈ ਕਿ ਐਸਜੀਪੀਸੀ ਚੋਣ ਦੀ ਕਦੇ ਚਰਚਾ ਹੀ ਨਹੀਂ ਚੱਲੀ।
ਹੂੰ ਚਰਚਾ ਨਹੀਂ ਹੋਈ, ਬਿਲਕੁਲ। ਅਬ ਇਸੇ ਕੰਮ 'ਚ ਹੀ ਮਸਲਾ ਉਲਝ ਗਿਆ।
ਉਹ ਉਹ ਨਹੀਂ, ਉਹਦਾ ਇੱਕ ਵੱਡਾ ਕਾਰਨ ਜਿਹੜਾ ਆਪਾਂ ਕਹਿ ਲਓ ਕਿ ਥੋੜਾ ਪਰਤ ਦੇ ਹੇਠੋਂ ਦੇਖੀਏ ਤਾਂ ਉਹ ਇਹ ਆ ਕਿ ਕਿਤੇ ਨਾ ਕਿਤੇ ਕੇਂਦਰ ਇਸ ਗੱਲ ਤੇ ਦੇਖ ਰਿਹਾ ਹੈ ਕਿ ਬਈ ਠੀਕ ਹੈ, ਕਿਤੇ Sukhbir Singh Badal ਨੂੰ ਪਾਸੇ ਕਰਦੇ ਕਰਦੇ ਅਸੀਂ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਧੜਾ ਹੈ ਉਸ ਨੂੰ ਤਾਕਤਵਰ ਨਾ ਕਰ ਬੈਠੀਏ।
ਹੂੰ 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 ਜੀ ਬਿਲਕੁਲ।
ਇਹ ਚੀਜ਼ ਹੈ ਸਰ, ਇਸ ਚੀਜ਼ ਨੂੰ ਥੋੜਾ ਨਾਲ ਜੋੜ ਕੇ ਦੇਖੋ।
ਹੂੰ
ਉਹ ਤਾਂ ਹੀ ਉਹ ਜੇ ਤੁਸੀਂ ਤਰਸੇਮ ਸਿੰਘ ਹੋਰਾਂ ਨੂੰ ਸੁਣੋਗੇ ਤਾਂ ਵਾਰ-ਵਾਰ ਇੱਕੋ ਗੱਲ ਕਹਿੰਦੇ ਆ ਕਿ ਐਸਜੀਪੀਸੀ ਚੋਣਾਂ ਕਰਾਓ, ਐਸਜੀਪੀਸੀ ਚੋਣਾਂ ਕਰਾਓ।
ਹੂੰ ਜੀ।
ਠੀਕ ਹੈ ਜੀ।
ਹੂੰ
ਤਾਂ ਅੰਮ੍ਰਿਤਪਾਲ ਸਿੰਘ ਡਾਇਰੈਕਟਲੀ ਭਾਵੇਂ ਇਲੈਕਸ਼ਨ ਨਾ ਵੀ ਲੜੇ, ਤਰਸੇਮ ਸਿੰਘ ਹੋਰੀ ਇਹਦੇ ਵਿੱਚ ਦਿਲਚਸਪੀ ਰੱਖਦੇ ਆ।
ਹੂੰ ਹੂੰ
ਤਾਂ ਇਹਨਾਂ ਨੂੰ ਸਭ ਤੋਂ ਵੱਡਾ ਕਿਤੇ ਨਾ ਕਿਤੇ ਕਹਿ ਲਓ ਕਿ ਇਸ ਗੱਲ ਦਾ ਖਤਰੇ ਦਾ ਅਹਿਸਾਸ ਹੋ ਗਿਆ ਕਿ ਇਹ ਧੜਾ ਕੱਲ੍ਹ ਨੂੰ ਤਾਕਤਵਰ ਹੋ ਗਿਆ ਤੇ ਫਿਰ ਇਸ ਇਲੈਕਸ਼ਨ 'ਚ ਹੀ ਨਹੀਂ, ਸਿੱਖਾਂ ਦੇ ਧਾਰਮਿਕ ਸੰਸਥਾਵਾਂ ਦੇ ਇਲੈਕਸ਼ਨ 'ਚ ਹੀ ਨਹੀਂ, ਦੂਸਰੇ ਇਲੈਕਸ਼ਨ 'ਚ ਵੀ ਇਹਨਾਂ ਦਾ ਅਸਰ ਪਊਗਾ।
ਹੋ ਗਿਆ ਜੀ। ਹੂੰ ਪਊਗਾ,
ਸੋ ਇਸ ਕਰਕੇ ਜੇ ਤੁਸੀਂ ਦੇਖੋਗੇ ਤਾਂ ਇਹਨਾਂ ਨੇ ਐਸਜੀਪੀਸੀ ਇਲੈਕਸ਼ਨ ਦਾ ਹਾਲ ਫਿਲਹਾਲ ਖਿਆਲ ਹੀ ਛੱਡਿਆ ਹੋਇਆ, ਤੇ ਇਹਦੀ ਰਾਹਤ ਜਿਹੜੀ ਹੈ Sukhbir Singh Badal ਨੂੰ ਹੈ, ਕਿਉਂਕਿ Sukhbir Singh Badal ਫਰਜ਼ ਕਰੋ ਅੱਜ ਇਸ ਪੋਜੀਸ਼ਨ 'ਚ ਐਸਜੀਪੀਸੀ ਦਾ ਇਲੈਕਸ਼ਨ ਫੇਸ ਕਰਦੇ ਆ ਤਾਂ ਉਹਨਾਂ ਵਾਸਤੇ ਬਹੁਤ ਟਫ ਟਫ ਮਾਮਲਾ ਹੋ ਜਾਏਗਾ ਜੀ।
ਖਿਆਲ ਹੀ ਛੱਡਿਆ, ਚਰਚਾ ਕੋਈ ਨਹੀਂ ਕਿਤੇ। ਹੂੰ ਹੂੰ ਹੋ ਸਕਦਾ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਮਿੰਟੂ ਜੀ, ਕਾਫੀ ਸਾਰੇ ਦੋਸਤ ਨੇ ਜੀ, ਸਾਰਿਆਂ ਦੇ ਪ੍ਰਤੀਕਰਮ ਵੱਖਰੇ ਵੱਖਰੇ ਨੇ, ਮੈਂ ਕੁਝ ਕਮੈਂਟ ਸ਼ਾਮਲ ਕਰਦਾ। ਬੱਲੀ ਸਾਹਿਬ ਕਹਿ ਰਹੇ ਨੇ ਕਿ ਪੱਕੇ ਅਕਾਲੀ ਅਜੇ ਵੀ ਕਹਿੰਦੇ ਅਕਾਲੀ ਨੇ, ਉਹਨਾਂ ਦਾ ਜਿਹੜਾ ਵਰਕਰ ਹੈ ਅਜੇ ਵੀ ਉਹਨਾਂ ਦੇ ਨਾਲ ਹੀ ਖੜਾ ਹੋਇਆ। ਔਰ ਬੱਲੀ ਸਾਹਿਬ ਨਾਲ ਇਹ ਵੀ ਕਹਿ ਰਹੇ ਨੇ ਕਿ ਲੱਖੇ ਸਿਧਾਣੇ ਨੇ ਵੀ ਇਕੱਠ ਰੱਖਿਆ ਸੀਗਾ ਕੱਲ੍ਹ। ਮਲੂਕ ਸਿੰਘ ਜੀ ਦੱਸ ਰਹੇ ਨੇ ਕਿ ਕੱਲ੍ਹ ਵਾਲੇ ਇਕੱਠ ਦੇ ਵਿੱਚ ਕਹਿੰਦੇ ਅਕਾਲੀ ਦਲ ਦੀ ਰੈਲੀ ਦੇ ਵਿੱਚ ਬਹੁਤ ਇਕੱਠ ਸੀ ਕੱਲ੍ਹ। ਤੇ ਬਾਠ ਸਾਹਿਬ
ਜਿੱਥੋਂ ਤੱਕ ਇਕੱਠ ਦਾ ਤਾਲੁਕ ਹੈ ਨਾ, ਲੱਖੇ ਹੋਰਾਂ ਵਾਲੀ ਜਿਹੜੀ ਰੈਲੀ ਸੀ, ਦੇਖੋ ਲੱਖੇ ਸਿਧਾਣੇ ਹੋਰਾਂ ਦਾ, ਅਮਿਤੋਜ ਮਾਨ ਹੋਰਾਂ ਦਾ, ਉਹਨਾਂ ਨੇ ਇੱਕ ਪ੍ਰੋਗਰਾਮ ਲਿਆਂਦਾ ਵਹਿਣ, ਠੀਕ ਹੈ ਜੀ, ਉਹਦੇ 'ਚ ਉਹਨਾਂ ਨੇ ਨੁਕਤੇ ਪਾਇਦਾਰ ਚੁੱਕੇ ਨੇ।
ਹੂੰ ਹੂੰ ਹੂੰ
ਅਸਲ ਦੇ ਵਿੱਚ ਜੇ ਤੁਸੀਂ ਅਮਿਤੋਜ ਮਾਨ ਨੂੰ ਸੁਣੋਗੇ, ਨਾਲ ਬੈਠੋਗੇ, ਸਮਝੋਗੇ, ਅਮਿਤੋਜ ਮਾਨ ਦਾ ਇੱਕੋ ਇੱਕ ਗੋਲ ਹੈ ਕਿ ਅਸੀਂ ਰਾਜਨੀਤੀ ਨਹੀਂ ਕਰਨੀ, ਮੈਂ ਤੇ ਘੱਟੋ ਘੱਟ ਰਾਜਨੀਤੀ ਨਹੀਂ ਕਰਨੀ, ਪਰ ਸਾਡੀ ਰਾਜਨੀਤੀ ਕੁਝ ਇਹੋ ਜਿਹੇ ਮੁੱਦਿਆਂ ਤੇ ਕੇਂਦਰਿਤ ਹੋਵੇ ਜੋ ਸਾਡੇ ਨਾਲ ਜੁੜੇ ਨੇ, ਜਿਹੜੇ ਯਾਨੀ ਵੀ ਲੋਕਾਂ ਨੂੰ ਅਸੀਂ ਅਸਲ ਮੁੱਦਿਆਂ ਤੇ ਲੈ ਆਈਏ।
ਜੀ ਹੂੰ ਹੂੰ ਜੀ, ਜਾਗਰੂਕ ਕਰਨ ਦਾ ਕਹਿ ਲਓ ਸਾਡਾ ਕੰਮ।
ਇੱਕ ਤਰ੍ਹਾਂ ਨਾਲ ਅਮਿਤੋਜ ਮਾਨ ਦਾ ਵਿਜ਼ਨ ਜਿਹੜਾ ਹੈ ਨਾ ਉਹ ਕਲੀਅਰ ਹੈ ਇਸ ਮਾਮਲੇ 'ਚ, ਠੀਕ ਹੈ ਜੀ।
ਹੂੰ ਜੀ।
ਪਾਣੀ ਨੂੰ ਲੈ ਕੇ ਆ ਜਾਂ ਕੁਝ ਹੋਰ ਚੀਜ਼ਾਂ ਨੂੰ ਲੈ ਕੇ ਆ, ਤਾਂ ਉਹ ਉਹਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਣਾ ਇੱਕ ਏਜੰਡਾ ਸੈੱਟ ਕੀਤਾ, ਉਹਦੇ ਤੇ ਹੀ ਇਹਨਾਂ ਦੀ ਜਿਹੜੀ ਸੀਗੀ ਉਹ ਰੈਲੀ ਸੀਗੀ।
ਹੂੰ
ਰੈਲੀ ਦੇ ਵਿੱਚ ਇਕੱਠ ਉਹਨਾਂ ਦਾ ਕੋਈ ਲਗਭਗ ਕੋਈ ਦੋ ਹਜ਼ਾਰ ਦੇ ਆਸ-ਪਾਸ ਹੋਇਆ ਦੱਸਦੇ ਆ, ਠੀਕ ਹੈ ਨਾ ਜੀ, ਡੇਢ ਦੋ ਹਜ਼ਾਰ ਦਾ ਇਕੱਠ ਸੀਗਾ।
ਜੀ। ਹੂੰ
ਤਾਂ ਉਹ ਕਹਿੰਦੇ ਕੋਈ ਬਈ ਸਧਾਰਨ ਜੇ ਸਾਡੇ ਕੋਲ ਵਸੀਲੇ ਸੀਗੇ, ਥੋੜਾ ਜਿਹਾ ਸਮਾਂ ਸੀਗਾ, ਜਿੰਨੇ ਆ ਗਏ ਸਾਡੇ ਲਈ ਬਹੁਤ ਨੇ, ਕਿਉਂਕਿ ਅਸੀਂ ਮੁੱਦੇ ਜਿਹੜੇ ਆ ਇੱਕ ਵੱਖਰੇ, ਜਿੱਦਾਂ ਆਪਣੀ ਮੇਨ ਜਿਹੜੀ ਮੇਨ ਸਟ੍ਰੀਮ ਦੀ ਪੋਲਿਟਿਕਸ ਕਹਿ ਲਓ ਕਿ ਉਹਦੇ ਚੋਂ ਜਿਹੜੇ ਬਿਲਕੁਲ ਮਨਫੀ ਹੋ ਚੁੱਕੇ, ਅਸੀਂ ਉਹ ਮੁੱਦਿਆਂ ਤੇ ਲਿਆ ਰਹੇ ਹਾਂ।
ਬਹੁਤ ਨੇ ਜੀ, ਜੀ।
ਠੀਕ ਹੈ ਜੀ।
ਹੂੰ
ਦੂਸਰੇ ਪਾਸੇ ਇਕੱਠ ਸਰਦਾਰ ਮਾਨ ਹੋਰਾਂ ਦਾ, ਸਿਮਰਨਜੀਤ ਸਿੰਘ ਮਾਨ ਹੋਰਾਂ ਦਾ, ਉਹ ਤੁਹਾਨੂੰ ਪਤਾ ਆਲਵੇਜ਼ ਕਿ ਇੱਕ ਤਾਂ ਇਹ ਜਿਹੜਾ ਇਲਾਕਾ ਹੈ ਆਪਾਂ ਨੂੰ ਪਤਾ ਹੈ ਵਿਸਾਖੀ ਕਰਕੇ ਚਲੋ ਸਾਰੀਆਂ ਅਕਾਲੀ ਤਨਜ਼ੀਮਾਂ ਕਰਦੀਆਂ ਨੇ।
ਹੂੰ ਹੂੰ ਹੂੰ
ਆਪਾਂ ਜੇ ਦੇਖੀਏ ਤਾਂ ਇੱਧਰ ਖਾਲਿਸਤਾਨ ਪੱਖੀ ਵੋਟ ਬਹੁਤ ਘੱਟ ਆ ਜਾਂ ਸਮਰਥਨ ਘੱਟ ਆ ਇਸ ਬੈਲਟ ਦੇ ਵਿੱਚ, ਇਹ ਆਪਾਂ ਨੂੰ ਮੰਨਣਾ ਪਊਗਾ।
ਜੀ।
ਇਹ ਮੈਂ ਉਦੋਂ ਲੋਕ ਸਭਾ ਵਿੱਚ ਵੀ ਜਦੋਂ ਇਹ ਬਠਿੰਡਾ ਹੌਟ ਸੀਟ ਬਣੀ ਸੀਗੀ ਤਾਂ ਉਸ ਵੇਲੇ ਲੱਖਾ ਸਿਧਾਣਾ ਦਾ ਨਾਮ ਸੀਗਾ ਜਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਧੜੇ ਦੀ ਚਰਚਾ ਸੀ, ਤਾਂ ਉਸ ਵੇਲੇ ਵੀ ਆਪਾਂ ਇਹ ਗੱਲਾਂ ਕੀਤੀਆਂ ਸੀਗੀਆਂ।
ਹੂੰ ਹੂੰ ਜੀ।
ਤਾਂ ਉਹਨਾਂ ਦਾ ਇਕੱਠ ਕਹਿ ਲਓ ਕਿ ਠੀਕ ਠਾਕ ਹੀ, ਹੁਣ ਠੀਕ ਠਾਕ ਦੀ ਪਰਿਭਾਸ਼ਾ ਤੁਸੀਂ ਆਪ ਹੀ ਤੈਅ ਕਰ ਲੈਣਾ ਹੈ।
ਹੂੰ ਹੂੰ ਹੂੰ
ਤੇ ਉਧਰੋਂ ਜੇ ਵਾਰਸ ਪੰਜਾਬ ਦੇ ਅਕਾਲੀ ਦਲ ਹੈ, ਉਹਨਾਂ ਦਾ ਇਕੱਠ ਵੀ ਦੇਖੋ ਕਿ ਉਹ ਵੀ ਠੀਕ ਠਾਕ ਹੀ ਸੀਗਾ, ਤੇ ਲੱਖੇ ਸਿਧਾਣੇ ਹੋਰਾਂ ਦਾ ਵੀ ਲਾ ਲਓ ਕਿ ਇਕੱਠ ਠੀਕ ਠਾਕ ਰਿਹਾ, ਕੋਈ ਬਹੁਤ ਵੱਡਾ ਇਕੱਠ ਨਹੀਂ ਸੀਗਾ।
ਹੂੰ ਜੀ,
ਤਾਂ ਫਿਰ ਇਹਦਾ ਮਤਲਬ ਹੈ ਕਿ ਜਿਹੜਾ ਇਕੱਠ, ਜੇ ਤੁਸੀਂ ਇਕੱਠ ਦੇ ਲਿਹਾਜ਼ ਨਾਲ ਦੇਖੋਗੇ ਤਾਂ ਅਕਾਲੀ ਦਲ ਬਾਦਲ ਦਾ ਵੱਡਾ, ਜ਼ਾਹਰਾ ਜਿਹੀ ਗੱਲ ਹੈ, ਠੀਕ ਹੈ ਨਾ?
ਉਹ ਤੇ ਹੁੰਦਾ ਹੈ ਬਿਲਕੁਲ, ਉਹ ਤਾਂ ਪਹਿਲਾਂ ਵੀ ਦੇਖਿਆ ਜਦੋਂ ਪ੍ਰਧਾਨਗੀ ਦਾ ਰੌਲਾ ਚੱਲ ਰਿਹਾ ਸੀ ਉਦੋਂ ਵੀ।
ਹਾਂਜੀ ਹਾਂਜੀ। ਪਰ ਇਹ ਇੱਕ ਵੇਖਣ ਵਾਲੀ ਗੱਲ ਹੈ, ਫਿਰ ਮੈਂ ਵਾਰ-ਵਾਰ ਕਹੂੰਗਾ ਕਿ ਆਪਾਂ ਮਤਲਬ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਧੜੇ ਨੂੰ ਹਾਲੇ ਵੀ ਮਜ਼ਬੂਤ ਮੰਨਦੇ ਹਾਂ ਕਿ ਕੇਂਦਰ ਕਿਤੇ ਨਾ ਕਿਤੇ ਉਹਨਾਂ ਵੱਲ ਇਹ ਇਸ ਤਰ੍ਹਾਂ ਝਾਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਸਜੀਪੀਸੀ 'ਚ ਤਾਕਤ ਨਾ ਫੜ ਲੈਣ। ਪਰ ਉਹ ਇੱਥੇ ਕੋਈ ਬਹੁਤਾ ਤਗੜਾ ਇਕੱਠ, ਯਾਨੀ ਕਹਿ ਲਓ ਮਾਲਵੇ 'ਚ ਬਹੁਤ ਤਗੜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਵਾਲਾ ਨਹੀਂ ਸੀ ਹੈਗਾ।
ਜੀ, ਨਹੀਂ ਸੀ ਅਜੇ।
ਹਾਂਜੀ।
ਚਲੋ ਖੈਰ ਮਿੰਟੂ ਜੀ, ਕੋਈ ਵੀ ਤਨਜ਼ੀਮ ਆਉਂਦੀ ਹੈ ਜਦੋਂ ਤੇ ਸ਼ੁਰੂਆਤੀ ਦੌਰ ਤੇ ਕਈ ਵਾਰੀ ਇਦਾਂ ਹੁੰਦਾ ਹੈ, ਪਰ ਅੱਗੇ ਜਾ ਕੇ ਆਪਾਂ ਕੁਝ ਦੇਖਿਆ, ਖਾਸ ਕਰਕੇ ਮੌਜੂਦਾ ਪਾਰਟੀ ਦਾ ਦੇਖਿਆ ਕਿ ਹੌਲੀ ਹੌਲੀ ਸਰਕਾਰ ਬਣਾਉਣ ਤੱਕ ਪਹੁੰਚ ਗਈ ਹੈ। ਤਾਂ ਦੇਖੋ ਅਜੇ ਆਪਾਂ ਕਿਸੇ ਦਾ ਵੀ ਕੋਈ ਫੈਸਲਾ ਤੇ ਨਹੀਂ ਕਰ ਸਕਦੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੋਣਾ।